ਅੱਜ ਤਾਂ ਪੈਸੇ ਲਊਂਗਾ, ਅੱਜ ਨਹੀਂ ਬਖਸ਼ਦਾ ਨੂੰ, ਬੜਾ ਚਿਰ ਹੋ ਗਿਆ ਪੈਸੇ ਛੱਡਦੇ ਨੂੰ ਇਹਨੂੰ। ਅੱਜ ਨਹੀਂ, ਅੱਜ ਤਾਂ ਪੈਸੇ ਲਊਂਗਾ ਮੈਂ।
ਉਹ ਛੱਡ ਵੀ ਦਿਆ ਕਰ ਕਦੇ ਫੋਨ ਦਾ ਖਹਿੜਾ, ਕਿਤਾਬ ਕਤੂਬ ਵੀ ਚੱਕ ਲਾ।
ਹੁਣ ਤਾਂ ਚੱਕਿਆ।
ਹੁਣ ਚੱਕਿਆ।
ਅੱਜ ਤਾਂ ਪੈਸੇ ਲਊਂ ਮੈਂ। ਆ ਗਿਆ ਗਿੱਟਾਂ ਤੇ।
ਉਹ ਜਾਈਂ ਦੇਖੀ ਕੁੰਡਾ ਕੌਣ ਖੜਕਾਉਂਦਾ।
ਮੈਂ ਤੇ ਨਹੀਂ ਜਾਇਆ ਜਾਂਦਾ, ਮੈਂ ਤਾਂ ਗੇਮ ਖੇਡ ਰਿਹਾ।
ਉਹ ਕਦੇ ਸੁਣ ਵੀ ਲਿਆ ਕਰ, ਤੁਰ ਪਿਆ ਕਰ। ਪਤਾ ਨੀ ਕੀ ਬਣੂਗਾ ਇਹਨਾਂ ਦਾ, 24 ਘੰਟੇ ਫੋਨ ਫੋਨ ਫੋਨ। ਤੁਸੀਂ ਨਾ ਹਿੱਲਿਓ ਕਦੇ, ਕਿਸੇ ਕਹੇ ਲੱਗ ਜਾਓ ਕੰਮ ਨੂੰ। ਆਹ ਹਾਕਾਂ ਮਾਰੀ ਜਾਂਦਾ ਕੋਈ। ਦੇਖਾਂ ਤਾਂ ਸਹੀ ਹੈ ਕੌਣ। ਓਏ, ਇਹ ਕਿੱਥੋਂ ਆ ਗਿਆ ਅੱਜ?
ਕੁੰਡਾ ਵੀ ਨਹੀਂ ਖੋਲਦੇ, ਕਦ ਤੱਕ ਨਹੀਂ ਖੋਲਦਾ ਪੁੱਤ, ਗੇਟਾਂ ਥੱਲੇ ਬਹਿ ਜਾਊਂਗਾ। ਖੋਲ ਕੁੰਡਾ।
ਇਹ ਪੈਸੇ ਮੰਗਣ ਆਇਆ ਹੋਊਗਾ ਪੱਕਾ। ਕੀ ਕਰਾਂ, ਅੱਜ ਤਾਂ ਫਸ ਗਿਆ। ਪੈਸੇ ਤਾਂ ਇਹਦੇ ਹੈ ਨਹੀਂ।
ਕਰ।
ਉਹ ਜਦ ਦੇਖ, ਤੈਨੂੰ ਮੈਂ ਆਈਸਕ੍ਰੀਮ ਵੀ ਖਿਲਾਊਂਗਾ, ਟੌਫੀਆਂ ਵੀ ਦਵਾਊਂ, ਕੁਲਚੇ ਵੀ ਦਵਾਊਂ, ਠੀਕ ਹੈ ਨਾ?
ਠੀਕ ਆ। ਠੀਕ ਆ, ਠੀਕ ਆ।
ਤੇ ਚਾਕਲੇਟ ਵੀ ਦਵਾਊਂਗਾ।
ਠੀਕ ਆ।
ਬਸ ਤਾਂ ਇੱਕ ਕੰਮ ਕਰਨਾ।
ਕਰ ਦੂੰਗਾ।
ਕਰੇਗਾ?
ਹਾਂ ਹਾਂ।
ਬਸ।
ਠੀਕ ਆ।
ਅੱਜ ਤਾਂ ਪੈਸੇ ਲੈ ਕੇ ਜਾਊਂਗਾ ਮੈਂ। ਤੱਕ ਨਹੀਂ ਖੋਲਦਾ ਕੁੰਡਾ। ਕੀ ਗੱਲ ਬਾਈ, ਕੱਦਾ ਕੁੰਡਾ ਖੜਕਾ ਰਿਹਾ, ਕੁੰਡਾ ਹੀ ਨਹੀਂ ਖੋਲਦੇ?
ਉਹ ਨਹੀਂ ਨਹੀਂ ਬਾਈ, ਐ ਜੀ ਕੋਈ ਗੱਲ ਨਹੀਂ ਹੈਗੀ। ਕੁੰਡਾ ਦਾ ਯਾਰ ਪਤਾ ਲੱਗਿਆ ਤੂੰ ਅੱਜ ਤੇ ਖੋਲਤਾ ਮੈਂ। ਦੱਸ ਹੈਂ, ਤੂੰ ਐ ਦੱਸ, ਘਰੇ ਠੀਕ ਠਾਕ ਸਾਰੇ?
ਉਹ ਠੀਕ ਤਾਂ ਤਾਂ ਹੋਊਗਾ ਜੇ ਮੇਰੇ ਪੈਸੇ ਮੋੜੇਗਾ। ਤੇ ਦੇ ਮੇਰੇ ਪੈਸੇ।
ਬਾਈ ਯਾਰ, ਪੈਸੇ ਤਾਂ ਮੈਂ ਤੇਰੇ ਦੇ ਦਿੰਦਾ,
ਫਿਰ ਦੇ ਦੇ, ਇਹ 'ਚ ਕੀ ਗੱਲ ਆ?
ਹੁਣ ਹੈ ਨਹੀਂ ਯਾਰ ਮੇਰੇ ਕੋਲ।
ਐਂ ਕਿਵੇਂ ਨਹੀਂ ਹੈਗੇ ਯਾਰ, ਮੈਨੂੰ ਕਿੰਨੇ ਗੇੜੇ ਹੋ ਗਏ ਨਾ ਤੁਸੀਂ ਗੇਟ ਖੋਲਦੇ ਹੋ ਘੰਟਾ ਘੰਟਾ।
ਬਾਈ ਗੱਲ ਇਹ ਆ, ਪੈਸੇ ਨਾ ਮੈਂ ਜੇਬ 'ਚ ਪਾ ਕੇ ਤੇਰੇ ਕੋਲ ਆਉਣੇ ਲੱਗਿਆ ਤਾ ਤੈਨੂੰ ਦੇਣ ਵਾਸਤੇ।
ਫਿਰ ਤੂੰ ਆਉਣ ਲੱਗਿਆ ਤੇ ਹੁਣ ਮੈਂ ਆ ਗਿਆ, ਮੈਨੂੰ ਉਰੀ ਦੇ ਦੇ।
ਯਾਰ ਤੈਨੂੰ ਕੀ ਦੱਸਾਂ, ਆਹ ਦੇਖ।
ਉਹਨੂੰ ਦੇਖਣ ਨੂੰ ਕੀ ਆ, ਸੁੱਤਾ ਪਿਆ ਆਰਾਮ ਨਾਲ।
ਬਾਈ ਸੁੱਤਾ ਨਹੀਂ ਪਿਆ ਹੈਗਾ, ਆਜਾ ਮੈਂ ਤੈਨੂੰ ਦਿਖਾਉਣਾ ਕੀ ਹੋ ਗਿਆ।
ਐਂ ਕਿਵੇਂ? ਮੈਂ ਅੱਜ ਆ ਗਿਆ, ਮੈਂ ਪੈਸੇ ਲੈ ਕੇ ਜਾਊਂਗਾ।
ਆਹ ਦੇਖ ਬਾਈ।
ਦੇਖਣ ਨੂੰ ਕਿ ਇਹਨੂੰ ਆਰਾਮ ਨਾਲ ਪਿਆ ਸੁੱਤਾ।
ਉਹ ਨਹੀਂ ਵੀਰੇ ਯਾਰ, ਪਤਾ ਨਹੀਂ ਇਹਨੂੰ ਕੀ ਗੱਲ ਹੋਈ। ਅੱਜ ਸਵੇਰੇ ਟੌਫੀ ਖਾਧੀ, ਗਲ ਦੇ ਵਿੱਚ ਫਸ ਗਈ ਤੇ ਆ ਪਿਆ ਬਾਹਰ ਦੇ।
ਓਏ, ਇਹ ਤਾਂ ਊਂ ਸਕੂਲ ਦੇ ਬਹਾਨੇ ਲਾਉਂਦਾ ਹੋਊਗਾ। ਬਲਜੋਤ ਓਏ, ਓ ਬਲਜੋਤ।
ਨਹੀਂ ਬਈ, ਅਸੀਂ ਤਾਂ ਬਹੁਤ ਇਲਾਜ ਕਰਾ ਲਿਆ ਤੇਰੇ, ਜਿਹੜੇ ਤੇਰੇ ਪੈਸੇ ਦੇਣੇ ਤੇ ਭਾਈ ਇਹਨੂੰ ਹੀ ਲੱਗ ਗਏ, ਤਾਂ ਹੀ ਤਾਂ ਤੇਰੇ ਪੈਸੇ ਨਹੀਂ ਦੇ ਹੋਏ।
ਉਹ ਨਹੀਂ ਅੱਛਾ, ਇਹੀ ਜੀ ਬਾਈ ਕਿਹੜੀ ਗੱਲ ਹੋ ਗਈ ਯਾਰ?
ਹਾਂ ਉਹੀ ਤਾਂ ਪਤਾ ਨਹੀਂ ਹੈਗਾ।
ਚੱਲ ਕੋਈ ਨਹੀਂ ਬਾਈ, ਪੈਸੇ ਦੀ ਨਾ ਟੈਨਸ਼ਨ ਲਈ ਜੇ ਹੋ। ਤੂੰ ਬਾਈ ਇਹਨੂੰ ਕੋਈ ਚੰਗੇ ਡਾਕਟਰ ਨੂੰ ਦਿਖਾ, ਇਹਦੀ ਜਾਨ ਬਚਾ।
ਬਈ ਬੁਲਾਇਆ ਇੱਕ ਡਾਕਟਰ, ਬਹੁਤ ਵਧੀਆ ਡਾਕਟਰ ਨੂੰ ਹੁਣ ਬੁਲਾਇਆ, ਠੀਕ ਹੈ ਨਾ? ਮਾਂ ਵੀ ਚਲੋ ਜੇ ਠੀਕ ਠਾਕ ਹੋ ਜਾਵੇ, ਦੋ ਚਾਰ ਟੀਕੇ ਲਾ ਦੂਗਾ, ਖਬਰ ਉੱਠ ਜਾਵੇ, ਠੀਕ ਹੋ ਜਾਵੇ।
ਉਹ ਟੀਕੇ ਦੀ ਗੱਲ ਤਾਂ ਨਹੀਂ ਹੋਈ ਤੀ ਆਪਣੀ? ਮੈਂ ਤਾਂ ਠੀਕ ਹੋ ਗਿਆ, ਬੱਲੇ ਬੱਲੇ, ਠੀਕ ਹੋ ਗਿਆ ਮੈਂ ਤਾਂ।
ਓਏ, ਇਹ ਤਾਂ ਹੋ ਜਾਂਦਾ ਠੀਕ ਆ, ਦੇਖ ਤੇਰੇ ਸਾਹਮਣੇ।
ਉਹ ਠੀਕ ਹੋ ਗਿਆ, ਠੀਕ ਹੋ ਗਿਆ, ਠੀਕ ਹੋ ਗਿਆ।